ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਤ ਸਿੰਘ ਬਹਿਰਾਮਕੇ, ਆਗੂ ਕਿਸਾਨ ਮਜ਼ਦੂਰ ਮੋਰਚਾ, ਜੋ ਕੱਲ ਮਿਤੀ 18 ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਮਜੀਠੇ ਪਹੁੰਚ ਰਿਹਾ ਸੀਗਾ, ਉਹਨੂੰ ਸਵਾਲ ਕਰਨ ਵਾਸਤੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਦਾਰ ਸਰਵਣ ਸਿੰਘ ਪੰਧੇਰ ਹੋਰ ਸਮੇਤ ਜਥੇਬੰਦੀ ਦੇ ਆਗੂਆਂ ਸਮੇਤ ਸਵਾਲ ਪੁੱਛੇ ਜਾਣੇ ਸੀਗੇ ਔਰ ਸਰਕਾਰ ਨੇ ਆਪਣੀ ਫੇਰੀ ਦੇ ਦੌਰਾਨ ਤੋਂ ਪਹਿਲਾਂ ਹੀ ਉਹਨਾਂ ਨੂੰ ਕੱਲ ਦਾ ਗ੍ਰਿਫਤਾਰ ਕੀਤਾ ਹੈ, ਹੋਰ ਆਗੂਆਂ ਨੂੰ ਗ੍ਰਿਫਤਾਰ ਕੀਤਾ। ਇਸ ਗੱਲ ਦੀ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਵੱਲੋਂ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਂਦੀ ਹੈ। ਸਰਕਾਰ ਸਵਾਲ ਪੁੱਛਣ ਦੀ ਬਜਾਏ ਆਗੂਆਂ ਨੂੰ ਗ੍ਰਿਫਤਾਰ ਕਰਨਾ, ਇਹ ਸਭ ਤੋਂ ਮਾੜੀ ਗੱਲ ਆ। ਦੇਖੋ, ਸਰਕਾਰ ਕਿਤੇ ਵੀ ਨਹੀਂ ਖੜਦੀ। ਪਿਛਲੇ ਦਿਨੀ ਸਾਡੀ ਇੱਕ ਮੀਟਿੰਗ ਹੋਈ, ਉਸ ਤੋਂ ਬਾਅਦ 22 ਜਨਵਰੀ ਦੀ ਮੀਟਿੰਗ ਰੱਖੀ, ਫਿਰ 30 ਜਨਵਰੀ ਦੀ ਮੀਟਿੰਗ ਰੱਖੀ, ਉਸ ਤੋਂ ਬਾਅਦ ਫਿਰ 7 ਜਨਵਰੀ ਦੀ ਮੀਟਿੰਗ ਰੱਖ ਦਿੱਤੀ। ਪਹਿਲਾਂ ਦਸੰਬਰ 22 ਦੀ, ਫਿਰ 30 ਦਸੰਬਰ ਦੀ, ਫਿਰ 7 ਜਨਵਰੀ ਦੀ। 7 ਜਨਵਰੀ ਨੂੰ ਵੀ ਆਲ ਮਟੋਲ ਕਰਕੇ ਕਿਸਾਨਾਂ ਨੂੰ ਟੇਬਲ ਟਾਕ ਤੇ ਵੀ ਗੱਲ ਜਿਹੜੀ ਉਹ ਨਹੀਂ ਰੱਖੀ ਗਈ, ਕਿਉਂਕਿ ਇਸ ਦਾ ਕਾਰਨ ਸੀ ਕਿ ਉੱਥੇ ਕੋਈ ਵੀ ਅਧਿਕਾਰੀ, ਆਫੀਸਰ ਸਾਹਿਬਾਨ, ਮੰਤਰੀ ਸਾਹਿਬਾਨ ਕੋਈ ਨਹੀਂ ਪਹੁੰਚਿਆ ਹੈਗਾ। ਸਰਕਾਰ ਚਾਹੁੰਦੀ ਕੀ ਆ? ਅਸੀਂ ਇਸ ਮਾਧਿਅਮ ਦੇ ਰਾਹੀਂ ਸਮੁੱਚੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰ, ਛੋਟੇ ਵਪਾਰੀਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਜੋ ਬਿਜਲੀ ਸੋਧ ਐਕਟ, ਸੀਡ ਐਕਟ ਜਾਂ ਹੋਰ ਜਿਹੜੇ ਕਾਨੂੰਨ ਸਾਡੇ ਉੱਪਰ ਥੋਪੇ ਜਾ ਰਹੇ ਨੇ, ਬਣਾਏ ਜਾ ਰਹੇ ਨੇ, ਉਹ ਬਿਲਕੁਲ ਸਾਡੇ ਵਾਸਤੇ ਮੌਤ ਦਾ ਵਾਰੰਟ ਨੇ, ਘਾਤਕ ਨੇ। ਇਹਨਾਂ ਤੋਂ ਬਚਣ ਵਾਸਤੇ, ਇਹਨਾਂ ਨੂੰ ਰੱਦ ਕਰਾਉਣ ਵਾਸਤੇ ਆਪਾਂ ਨੂੰ ਇਕਜੁੱਟ ਹੋਣਾ ਪਏਗਾ। ਔਰ ਇਸ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਦਾਰ ਸਰਵਣ ਸਿੰਘ ਪੰਧੇਰ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਤੇ ਮੁੱਖ ਮੰਤਰੀ ਪੰਜਾਬ ਸਵਾਲਾਂ ਤੋਂ ਨਾ ਭੱਜਣ, ਸਵਾਲਾਂ ਦੇ ਜਵਾਬ ਦੇਣ। ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਐਡਾ ਵੱਡਾ ਨੁਕਸਾਨ ਕੀਤਾ ਹੈਗਾ, ਉਹਦਾ ਲੇਖਾ ਜੋਖਾ ਵੀ ਲੈ ਕੇ ਰਹਾਂਗੇ ਔਰ ਜਿਹੜੇ ਬਿਜਲੀ ਸੋਧ ਐਕਟ, ਸੀਡ ਐਕਟ ਜਾਂ ਹੋਰ ਕਾਨੂੰਨ ਨੇ ਆਦਿ, ਉਹਨਾਂ ਨੂੰ ਵੀ ਰੱਦ ਕਰਵਾ ਕੇ ਰਹਾਂਗੇ। ਸੰਘਰਸ਼ ਜਿੰਨਾ ਮਰਜ਼ੀ ਲੰਮਾ ਲੜਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।